ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜ ਗਰਾਈ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਇਹਦੇ ਨਾਲ ਦਾ ਪਿੰਡ ਪੰਜ ਗਰਾਈ ਕਲਾਂ, ਉਹ ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਪਹਿਲਾਂ ਟੋਟਲੀ ਜਰਸੀ ਗਾਵਾਂ ਆਉਂਦੀਆਂ ਸੀ ਵਿਕਰੀ ਵਾਲੀਆਂ, ਪਰ ਹੁਣ ਨਾਲ ਐਚ ਐਫ ਜਿਹੜੀ ਉਹ ਵੀ ਆਉਂਦੀ ਹੈ। ਹੁਣ ਜ਼ਿਆਦਾ ਨਗ ਅੱਜ ਵੀ ਤੁਹਾਨੂੰ ਐਚ ਐਫ ਦੇ ਹੀ ਦਿਖਾਉਣੇ, ਜਿਹਦੇ 'ਚ ਇਹ ਵੈੜ ਬਿਲਕੁਲ ਹੀ ਤਾਜ਼ੀ ਸੂ ਕੇ ਹਟੀ ਹੈ, ਇਹ ਵੀ ਤੁਹਾਨੂੰ ਦਿਖਾ ਦੂੰਗਾ। ਗਾਂ ਇਹ ਵੀ ਤਾਜ਼ੀ ਸੂਈ ਹੈ, ਚੰਗਾ ਥਣ ਹਵਾਨਾ ਦਿਸਦਾ ਹੈ। ਇਹ ਤੋਂ ਇਲਾਵਾ ਇੱਕ ਐਚ ਐਫ ਨਸਲ ਦੇ ਵਿੱਚ ਸੋਹਣੀ ਵੈੜ ਹੈ ਜਿਹੜੀ ਕੱਚੀ ਹੈ, ਜੇ ਦਿਨ ਤਾਂ ਲੈਂਦੀ ਹੈ ਪਰ ਬਣਤਰ ਬਹੁਤ ਚੰਗੀ ਦਿਸਦੀ ਹੈ। ਇੱਕ ਜਰਸੀ 'ਚ ਪੈਂਦੀ ਹੈ ਵੈੜ ਵੀ ਫੋਰ ਸੇਲ ਹੈ। ਸੋ ਨਗ ਟੋਟਲ ਚਾਰ ਇਸ ਵੀਡੀਓ 'ਚ ਦਿਖਾਊਂਗਾ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆਪਦੀ ਸਮਝ ਨਾਲ ਤੁਸੀਂ ਆ ਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਇਸ ਪਹਿਲੇ ਨੰਬਰ ਵਾਲੀ ਜਰਸੀ ਤੋਂ ਸ਼ੁਰੂਆਤ ਕਰਾਂਗੇ ਅੱਜ ਦੀ ਵੀਡੀਓ ਦੀ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਹੈ, ਕਿੰਨਵਾਂ ਸੂਆ ਸੰਦੀਪ?
ਇਹ ਪਹਿਲਾ ਸੂਆ ਸੂੰਦੀ ਬਾਈ, ਦੋ ਦੰਦ ਕੱਢ ਕੱਢੇ ਵੇ ਆ ਇਹਦੇ।
ਠੀਕ ਹੈ, ਕਿੰਨੇ ਦਿਨ ਲਊ ਸੂਣ ਚ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਆ ਬਾਈ।
ਠੀਕ ਹੈ।
ਹਾਂਜੀ।
ਸੀਮਨ ਦਾ ਕੁਛ ਹੈ ਪਤਾ ਕਿਹੜਾ ਲੱਗਾ ਇਹਦੇ?
ਬਾਈ ਲੋਕਲ ਵੱਛੀ ਲਈ ਆ ਜੀ ਹਨਾ ਜੀ, ਆਪਾਂ ਮਾਲਕ ਦਾ ਨੰਬਰ ਵੀ ਦੇ ਸਕਦੇ ਹਾਂ ਬਾਈ।
ਹੂੰ ਹੂੰ
ਜਿਹੜੇ ਬੰਦੇ ਨੇ ਇਹਦੇ ਇੱਕੀ ਜ਼ੀਰੋ ਪੈਂਤੀ ਡੈਨਮਾਰਕ ਦਾ ਕੀਤਾ ਜੀ, ਏ ਆਈ ਕੀਤੀ ਆ, ਉਹ ਡਾਕਟਰ ਦਾ ਨੰਬਰ ਵੀ ਦੇ ਸਕਦੇ।
ਹਾਂ, ਕੀ ਰੇਟ ਰਹਿਣਾ ਸੰਦੀਪ ਬਾਈ?
ਰੇਟ ਫੋਨ ਤੇ ਆ ਜੀ।
ਖੋਲੀ। ਸੋ ਦੋਸਤੋ, ਦਿਨ ਅਜੇ ਲਊਗੀ ਸੂਣ ਚ, ਇੱਕੀ ਜ਼ੀਰੋ ਪੈਂਤੀ ਬੁੱਲ ਦਾ ਸੀਮਨ ਇਹਦੇ ਲੱਗਾ ਹੈ। ਇਹਦਾ ਹਵਾਨਾ ਬਹੁਤ ਸੋਹਣਾ ਹੈ, ਢਾਂਚਾ ਮਜ਼ਬੂਤ ਹੈ। ਇਧਰੋਂ ਹੀ ਖਰੀਦੀ ਹੈ ਬਾਈ ਨੇ, ਬਾਕੀ ਤੁਹਾਨੂੰ ਇਹਦਾ ਸਟਰਕਚਰ ਵੀ ਦੱਸੂਗਾ। ਹਵਾਨਾ ਕਰਮ ਵਾਲੀ ਜਦੋਂ ਨੇੜ ਆਊਗੀ ਉਦੋਂ ਫੁੱਲ ਚੌੜਾ ਇਹਨੇ ਕਰ ਜਾਣਾ। ਹਜੇ ਥਣ ਵੱਛੀਆਂ ਵਾਲੀ ਹੈ, ਪਰ ਜਦੋਂ ਇਹਨਾਂ 'ਚ ਜੋਸ਼ ਪਸਮਾ ਪਊਗਾ ਉਦੋਂ ਥਣ ਦਾ ਸਾਈਜ਼ ਕੁਛ ਹੋਰ ਹੋਊਗਾ। ਸੋ ਚੰਗਾ ਢਾਂਚਾ ਦੋਸਤੋ, ਸੋਹਣੀ ਬਣਦੀ ਆਉਂਦੀ ਹੈ ਵੈੜ ਇਹ। ਜਿਹਨੂੰ ਪਸੰਦ ਆਉਂਦੀ ਹੈ ਤਾਂ ਜ਼ਰੂਰ ਆ ਕੇ ਦੇਖੋ। ਇਹਦੇ ਤੋਂ ਤੁਸੀਂ ਪਿਓਰ ਜਰਸੀ ਤਿਆਰ ਕਰ ਸਕਦੇ ਹੋ, ਚੰਗਾ ਸੀਮਨ ਜੇ ਲਵਾਉਂਦੇ ਰਹਿੰਦੇ ਹੋ ਤਾਂ। ਢਾਂਚਾ ਫੇਰ ਦੇਖੋ। ਰੇਟ ਫੋਨ ਤੇ ਆ ਦੋਸਤੋ, ਸੌ ਪੜਦੇ ਹੁੰਦੇ ਹਰੇਕ ਵੀਰ ਦੇ ਆਪੋ ਆਪਣੇ ਕਿਸੇ ਵੀ ਬਿਜ਼ਨਸ ਦੇ। ਸੋ ਜਿਹਨੂੰ ਪਸੰਦ ਆਵੇ ਤਾਂ ਇੱਕ ਮਿੰਟ ਦੇ ਵਿੱਚ ਤੁਸੀਂ ਕਾਲ ਕਰਕੇ ਭਾਵੇਂ ਚਾਰੇ ਗਾਵਾਂ ਦਾ ਰੇਟ ਪੁੱਛ ਲਿਓ। ਬਿੱਥੀ ਥਣਾਂ ਦੇ ਵਿੱਚ ਬਹੁਤ ਸੋਹਣੀ ਹੈ। ਲੈ ਚੱਲ ਬਈ ਅੰਦਰ ਨੂੰ। ਸੋ ਇਹ ਦੋ ਦੰਦ ਵਹਿੜ ਆ ਦੋਸਤੋ ਪਹਿਲੇ ਨੰਬਰ ਤੇ। ਇਹਦੋਂ ਅੱਗੇ ਤੁਹਾਨੂੰ ਤਿੰਨ ਐਚ ਐਫ ਦੇ ਨਗ ਦਿਖਾਊਂਗਾ, ਐਚ ਐਫ ਨਸਲ ਦੇ ਨਗ ਦਿਖਾਊਂਗਾ। ਪਹਿਲੇ ਨੰਬਰ ਤੇ ਵਹਿੜ ਦੇਖੋ ਐਚ ਐਫ ਦੇ ਵਿੱਚ। ਸੰਦੀਪ, ਇਹ ਦੰਦੋਂ ਕਿਵੇਂ ਬਾਈ?
ਇਹ ਵੀ ਦੋ ਦੰਦ ਕੱਢਣੇ ਸ਼ੁਰੂ ਹੀ ਕੀਤੇ ਬਾਈ ਇਹਨੇ ਤਾਂ ਹਜੇ ਹੀ।
ਕਿੰਨਾ ਚਿਰ ਲਊਗੀ?
ਇਹਦੇ ਬਾਈ ਬਾਰਾਂ ਤੋਂ ਤੇਰਾਂ ਦਿਨ ਬਾਕੀ ਆ ਜੀ।
ਠੀਕ ਹੈ,
ਤੇ ਆਪਣੇ ਘਰੋਂ ਹੀ ਗਈ ਆ ਬਾਈ ਵੱਛੀ ਇਹ ਜੀ।
ਠੀਕ ਹੈ, ਖੋਲੀ ਨੂੰ।
ਹਾਂਜੀ ਹਾਂਜੀ।
ਸੋ ਦੋਸਤੋ, ਬਾਈ ਨੇ ਇੱਕ ਗਾਂ ਆਪਦੀ ਰਿਸ਼ਤੇਦਾਰੀ 'ਚ ਦਿੱਤੀ ਸੀ, ਉਸ ਗਾਂ ਦੇ ਮਗਰ ਇਹ ਵੱਛੀ ਸੀਗੀ।
ਵੱਛੀ ਬਾਈ ਨੇ ਲੈ ਆਂਦੀ ਹੈ ਕਿਉਂਕਿ ਉਹ ਪਰਿਵਾਰ ਇੱਕ ਅੱਧਾ ਨਗ ਘਰੇ ਰੱਖਦਾ ਦੁੱਧ ਵਾਸਤੇ। ਬਰੀਡ ਵਾਈਜ਼ ਟੌਪ ਦੀ ਵੱਛੀ ਹੈ, ਹਵਾਨਾ ਫਿਕਸ ਰਹੂਗਾ, ਹਾਈਟ ਸੋਹਣੀ ਹੈ ਤੇ ਉੱਤੋਂ ਬਿਲਕੁਲ ਸਿੱਧੀ ਤੁਹਾਨੂੰ ਨਜ਼ਰ ਆਊਗੀ। ਬਰੀਕੀਆਂ ਵਾਲੀ ਵਹਿੜ ਹੈ, ਮਤਲਬ ਮੋਟਾ ਮਾਸ ਕਿਤੇ ਵੀ ਨਹੀਂ ਨਜ਼ਰ ਆਉਂਦਾ। ਢਾਂਚਾ ਢੁੰਚਾ ਤੁਸੀਂ ਦੇਖ ਲਓ, ਸੋਹਣਾ ਫੇਸ ਆ ਦੋਸਤੋ ਇਹਦਾ। ਐਚ ਐਫ ਨਸਲ ਦਾ ਜਿਹੜਾ ਵੀਰ ਸ਼ੌਂਕ ਰੱਖਦਾ, ਆ ਕੇ ਜ਼ਰੂਰ ਵਹਿੜ ਨੂੰ ਦੇਖੋ, ਤੁਹਾਨੂੰ ਪਸੰਦ ਆਊਗੀ। ਲੈ ਚੱਲ ਬਈ ਅੰਦਰ ਨੂੰ। ਸੋ ਸੋਹਣੀ ਵਹਿੜ ਐਚ ਐਫ। ਇਸ ਤੋਂ ਇਲਾਵਾ ਦੋ ਸੂਏ ਸਵਾਏ ਪਸ਼ੂ ਤੁਹਾਨੂੰ ਦਿਖਾਉਣੇ ਇਸੇ ਵੀਡੀਓ 'ਚ। ਇਹਦਾ ਹਵਾਨਾ ਫੇਰ ਦੇਖ ਲਓ ਤੁਸੀਂ। ਸੂਏ ਸਵਾਇਆਂ ਦੇ ਵਿੱਚ ਵੀ ਦੋਸਤੋ ਇਹ ਜਿਹੜੀ ਪਹਿਲਾਂ ਤੁਹਾਨੂੰ ਦਿਖਾਉਣੀ ਹੈ, ਇਹਦੇ ਨਾਲ ਬੱਚਾ ਫੀਮੇਲ ਕਾਫ ਹੈ। ਸੰਦੀਪ, ਇਹ ਕਿੰਨਵਾਂ ਸੂਆ ਸੂਈ ਗਾਂ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ ਜੀ।
ਠੀਕ ਹੈ,
ਜਿਹੜੀ ਇਹਦੇ ਪਿੱਛੇ ਬੱਚਾ ਬਾਈ ਇਹ ਸਪਾਈਕ ਦਾ ਉਹਨਾਂ ਨੇ ਦੱਸਿਆ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, ਇਹ ਕੱਲ ਸੂਈ ਆ ਬਾਈ।
ਕੱਲ੍ਹ ਹੀ ਸੂਈ ਹੈ।
ਤਕਰੀਬਨ ਬਾਈ ਹੁਣ ਵੀ ਹੋਊਗਾ ਮੰਨ ਕੇ ਚਲੋ ਵੀਹ ਕਿਲੋ ਬੋਲਾ ਜਿਹੜਾ ਮਰਜ਼ੀ ਮੰਨ ਕੇ ਚੋਲੇ ਜੀ, ਵੀ ਖੁੱਲਾ ਹੀ ਹੈਗਾ ਦੁੱਧ।
ਠੀਕ ਹੈ, ਖੋਲ ਖੋਲੀ।
ਹਾਂਜੀ
ਸੋ ਦੋਸਤੋ ਇਹ ਕੱਲ੍ਹ ਸੁਬਾਹ ਦੀ ਸੂਈ, ਵੱਛੀ ਨੂੰ ਜਨਮ ਦਿੱਤਾ ਹੈ। ਵੱਛੀ ਦਾ ਸੀਮਨ ਬਾਈ ਨੇ ਦੱਸਤਾ ਹੈ। ਹਵਾਨਾ ਗਾਂ ਦਾ ਤੁਸੀਂ ਦੇਖ ਲਓ। ਦੁੱਧ ਬਾਈ ਕਹਿੰਦਾ ਵੀ ਬੌਲਾ ਹੀ ਵੀਹ ਲੀਟਰਾਂ ਨੂੰ ਹੋਊਗਾ ਤੇ ਉਹ ਤੁਸੀਂ ਦੋ ਟਾਈਮ ਚੋ ਲਿਓ, ਭਾਵੇਂ ਇੱਥੇ ਹੀ ਚੋ ਕੇ ਦੇਖ ਲਓ। ਥਣਾਂ 'ਚ ਬਿੱਥੀ ਚੰਗੀ ਹੈ, ਥਣ ਦਾ ਸਾਈਜ਼ ਸੋਹਣਾ ਹੈ। ਵੱਛੀ ਦੀ ਖਿੱਚ ਕਿਉਂਕਿ ਤਾਜ਼ੀ ਸੂਈ ਹੈ ਤਾਂ ਥੋੜਾ ਕਰੂਗੀ। ਇਹਦੇ ਹਵਾਨੇ ਨੂੰ ਬੈਕ ਸਾਈਡ ਤੋਂ ਫੇਰ ਦੇਖੋ ਤੁਸੀਂ, ਇਸ ਤਰ੍ਹਾਂ ਦਾ ਰੁੱਖ ਹੈ। ਸਾਈਡ ਤੋਂ ਥਣ ਇਹਦੇ ਤੁਸੀਂ ਦੇਖ ਸਕਦੇ ਹੋ, ਇਹ ਚਾਰੇ ਥਣ ਤੁਹਾਨੂੰ ਇਸ ਸਾਈਡ ਤੋਂ ਦਿਸਦੇ ਹੋਣਗੇ। ਢਾਂਚਾ ਇਹਦਾ ਤੁਸੀਂ ਦੇਖ ਲਓ। ਸੋ ਇੱਕ ਹੋਰ ਵੈੜ ਜਿਹੜੀ ਤਾਜ਼ੀ ਸੂਈ ਹੈ ਤੁਹਾਨੂੰ ਦਿਖਾਉਣੀ ਹੈ। ਸੋ ਇਹ ਹਜੇ ਸੂਕੀ ਹਟੀ ਹੈ। ਸੰਦੀਪ, ਇਹ ਕਿੰਨਵਾਂ ਸੂਆ ਸੂਪੀ ਬਾਈ?
ਬਾਈ ਪਹਿਲਾ ਸੂਆ, ਦੋ ਦੰਦ ਹੀ ਇਹ ਆ ਬੱਚੀ।
ਦੋ ਦੰਦ ਹੀ ਹੈ। ਸੂਈ ਨੂੰ ਤਾਂ ਜੇ ਕੁਛ ਮਿੰਟ ਹੀ ਹੋਏ ਲੱਗਦੇ ਇਹਨੂੰ।
ਹਾਂਜੀ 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 ਬਾਬਾ ਜੀ, ਦਸ ਪੰਦਰਾਂ ਦਸ ਪੰਦਰਾਂ ਮਿੰਟ ਹੋਏ ਆ ਜੀ ਸੂਈ ਨੂੰ।
ਸੋ ਦੋਸਤੋ ਥਣ ਬਹੁਤ ਸੋਹਣਾ ਇਹਦਾ, ਹਵਾਨਾ ਜਿੰਨਾ ਕਹੇਗਾ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣਾ। ਹਜੇ ਦਸ ਤੋਂ ਪੰਦਰਾਂ ਮਿੰਟ ਹੋਏ ਆ ਇਹਨੂੰ ਸੂਈ ਨੂੰ। ਲਿਆ ਵਾਪਸ ਵੀ। ਇਹ ਵੀ ਦੋ ਦੰਦ ਵੱਛੀ ਹੈ, ਬਹੁਤ ਸੋਹਣਾ ਥਣ ਦਾ ਸਾਈਜ਼ ਅਗਲੇ ਪਾਸੋਂ ਇਹਦਾ ਤੁਸੀਂ ਦੇਖ ਸਕਦੇ ਹੋ। ਹਵਾਨਾ ਇੱਥੋਂ ਦੇਖੋ ਦੋਸਤੋ, ਹਜੇ ਜੇਰ ਵਗੈਰਾ ਇਹਦੀ ਪੈਣ ਵਾਲੀ ਆ, ਉਹਦੇ ਲਈ ਤੁਸੀਂ ਬਾਈ ਤੋਂ ਵੀਡੀਓ ਵਗੈਰਾ ਮੰਗ ਲਓਗੇ, ਜਦੋਂ ਨੂੰ ਇਹਦੀ ਜੇਰ ਪੈ ਜੂਗੀ ਤਾਂ ਬਾਈ ਬਣਾ ਕੇ ਰੱਖ ਲਓ। ਇਹਨੇ ਵੱਛੇ ਨੂੰ ਜਨਮ ਦਿੱਤਾ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਚਾਰ ਟੋਟਲ ਸੀਗੇ ਤੇ ਸਰਾਂ ਜਰਸੀ ਫਾਰਮ ਆ ਜਿੱਥੇ ਵੀਡੀਓ ਬਣਾਈ ਹੈ। ਧੰਨਵਾਦ।